ਜੇ ਘਰ ਢਾਉਣੇ ਆ ਤੇ ਸਵਾਦ ਤਾਂ ਫੇਰ ਆਉਂਦਾ ਜੇ ਮਜੀਠੀਏ ਵਰਗੇ ਦਾ ਘਰ ਢਾਉਣ। ਸਵਾਦ ਤਾਂ ਤਾਂ ਆਊਗਾ ਡੀਜੀਪੀ ਸ਼ਸ਼ੀਕਾਂਤ ਦੀ ਉਹ ਰਿਪੋਰਟ ਚੱਕਣ ਤੇ ਵੱਡੇ ਵੱਡੇ ਮਗਰਮੱਛਾਂ ਨੂੰ ਉਹਨਾਂ ਨੂੰ ਸਾਹਮਣੇ ਲਿਆਉਣ ਤੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਣ। ਜੇ ਪੰਜਾਬ ਦੇ ਵਿੱਚੋਂ ਪੁਲਿਸ ਤੇ ਸਰਕਾਰ ਨਸ਼ਾ ਖਤਮ ਕਰਦੀ ਆ ਤੇ ਜਿਹੜੀ ਹਰਾਮ ਦੀ ਕਮਾਈ ਨਾਲ ਇਹ ਘਰ ਭਰ ਰਹੇ ਆ, ਫਿਰ ਉਹ ਇਹਨਾਂ ਦੀ ਹਰਾਮ ਦੀ ਕਮਾਈ ਜਿਹੜੀ ਉਹ ਬੰਦ ਹੋ ਜਾਊਗੀ। ਇਸ ਕਰਕੇ ਨਸ਼ਾ ਜਿਹੜਾ ਉਹ ਖਤਮ ਨਹੀਂ ਕਰਨਾ ਚਾਹੁੰਦੇ। ਨੌਜਵਾਨ ਗਰਾਊਂਡਾਂ ਦੇ ਵਿੱਚ ਤਾਂ ਹੀ ਜੁੜਨਗੇ ਜੇ ਗਰਾਊਂਡਾਂ ਦੇ ਵਿੱਚ ਉਹਨਾਂ ਨੂੰ ਲੱਗੂਗਾ ਕਿ ਇੱਥੇ ਵੀ ਸਾਡਾ ਚੰਗਾ ਭਵਿੱਖ ਆ ਜਿਹੜਾ ਉਹ ਬਣ ਸਕਦਾ। ਸਰਕਾਰ ਤੋਂ ਅੱਜ ਇਹ ਵੀ ਮੰਗ ਕਰਨ ਵਾਸਤੇ ਆਏ ਆ ਕਿ ਅਸੀਂ ਸਿਰਫ ਤੋਂ ਸਿਰਫ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਹੋਵੇ ਚਾਹੇ ਜਨਮ ਦਿਹਾੜਾ ਹੋਵੇ, ਅਸੀਂ ਉਹਨਾਂ ਨੂੰ ਖਾਨਾ ਪੂਰਤੀ ਵਾਸਤੇ ਨਹੀਂ ਮਨਾਉਂਦੇਗੇ। ਅਸੀਂ ਜਿਸ ਰਸਤੇ ਤੇ ਚੱਲ ਕੇ ਭਗਤ ਸਿੰਘ ਹੋਰਾਂ ਨੇ ਇੱਥੇ ਬਰਾਬਰੀ ਦਾ ਸਮਾਜ ਸਿਰਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਜਿਸ ਸਮਾਜ ਦੇ ਵਿੱਚ ਉਹ ਚਾਹੁੰਦੇ ਸੀਗੇ ਕਿ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਤੇ ਸਮਾਜਿਕ ਤੌਰ ਤੇ ਇੱਥੇ ਬਰਾਬਰੀ ਹੋਣੀ ਚਾਹੀਦੀ ਆ।
ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਨਾਲ ਦੋ ਸਾਥੀ ਰਾਜਗੁਰੂ ਤੇ ਸੁਖਦੇਵ, ਅੱਜ ਦੇ ਦਿਨ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਤੇ ਵੱਖ-ਵੱਖ ਤਰੀਕੇ ਦੇ ਨਾਲ ਆ ਜਿਹੜਾ ਉਹ ਵੱਖ-ਵੱਖ ਅਦਾਰਿਆਂ ਵੱਲੋਂ, ਵੱਖ-ਵੱਖ ਜਨਤਕ ਜਥੇਬੰਦੀਆਂ ਵੱਲੋਂ ਮਨਾਇਆ ਜਾ ਰਿਹਾ। ਇੱਥੋਂ ਤੀਕ ਕਿ ਸਾਡੇ ਪੰਜਾਬ ਸਰਕਾਰ ਵੀ ਆ ਜਿਹੜੀ ਅੱਜ ਇੱਕ ਢੋਂਗ ਕਰ ਰਹੀ ਹੈਗੀ ਆ ਕਿ ਅਸੀਂ ਵੀ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਸ਼ਹੀਦੀ ਦਿਹਾੜਾ ਮਨਾ ਰਹੇ ਹੈਗੇ ਆ। ਕੁਛ ਕੁ ਮੰਤਰੀ ਵਿਧਾਇਕ ਆ ਜਿਹੜੇ ਉਹ ਖਟਕੜ ਕਲਾਂ ਗਏ ਹੋਏ ਆ ਤੇ ਕੁਛ ਕੁ ਮੰਤਰੀ ਵਿਧਾਇਕ ਆ ਜਿਹੜੇ ਉਹ ਇੱਧਰ ਹੁਸੈਨੀ ਵਾਲਾ ਬਾਰਡਰ ਗਏ ਹੋਏ ਆ। ਪਰ ਇੱਥੇ ਅੱਜ ਜਿੱਥੇ ਇਹ ਵੱਖ-ਵੱਖ ਥਾਵਾਂ ਦੇ ਉੱਤੇ ਗਏ ਹੋਏ ਆ, ਉੱਥੇ ਨੌਜਵਾਨ ਭਾਰਤ ਸਭਾ ਵੱਲੋਂ ਆ ਜਿਹੜਾ ਉਹ ਨਾ ਹੁਸੈਨੀਵਾਲ ਗਿਆ ਜਾਇਆ ਗਿਆ ਤੇ ਨਾ ਹੀ ਇਹ ਜਿਹੜਾ ਨੌਜਵਾਨ ਭਾਰਤ ਸਭਾ ਵੱਲੋਂ ਇੱਧਰ ਖਟਕੜ ਕਲਾਂ ਜਾਇਆ ਗਿਆ। ਸਗੋਂ ਇਹਨਾਂ ਨੌਜਵਾਨਾਂ ਵੱਲੋਂ ਜੋ ਮਹਾਨ ਕੀਤਾ ਗਿਆ ਉਹ ਵਿਧਾਇਕਾਂ ਦੇ ਘਰਾਂ ਵੱਲ ਕੀਤਾ ਗਿਆ ਹੈਗਾ। ਤੇ ਸਾਡੇ ਨਾਲ ਨੌਜਵਾਨ ਭਾਰਤ ਸਭਾ ਤੋਂ ਸੂਬਾਈ ਆਗੂ ਨੌਨਿਹਾਲ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ।
ਅੱਛਾ ਬਾਈ ਨੌਨਿਹਾਲ, ਦੇਖੋ ਵੀ ਅੱਜ ਦੇ ਦਿਨ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਹੈਗਾ, ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਸ਼ਹੀਦੀ ਦਿਹਾੜਾ ਹੈਗਾ, ਪਰ ਜਿੱਥੇ ਲੋਕ ਹੁਸੈਨੀ ਵਾਲਾ ਨੂੰ ਜਾ ਰਹੇ ਹੈਗੇ ਆ, ਲੋਕ ਜਾ ਰਹੇ ਹੈਗੇ ਇੱਧਰ ਖਟਕੜ ਕਲਾਂ ਜਾ ਰਹੇ ਹੈਗੇ ਆ, ਤੁਸੀਂ ਨੌਜਵਾਨੀ ਨੂੰ ਸੰਦੇਸ਼ ਦੇਣ ਦੀ ਬਜਾਏ ਇੱਧਰ ਵਿਧਾਇਕਾਂ ਦੇ ਘਰਾਂ ਵੱਲ ਨੂੰ ਆ ਗਏ। ਜਾਣਾ ਤਾਂ ਉੱਧਰ ਨੂੰ ਚਾਹੀਦਾ ਸੀ, ਇੱਧਰ ਨੂੰ ਆਉਣ ਦਾ ਕੀ ਮਕਸਦ ਹੈ?
ਦੇਖੋ ਜੀ, ਅੱਜ ਜਿਹੜਾ ਸਾਡਾ ਵਿਧਾਇਕਾਂ ਦੇ ਘਰ ਵੱਲ ਆਉਣ ਦਾ ਮਕਸਦ ਆ ਕਿ ਅਸਲ ਦੇ ਵਿੱਚ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਭਗਤ ਸਿੰਘ ਦਾ ਨਾਮ ਇਹਨਾਂ ਨੇ ਫੁੱਲ ਵਰਤਿਆ। ਇਹ ਕਹਿੰਦੇ ਸੀ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਬਣਾਵਾਂਗੇ, ਇਨਕਲਾਬ ਜਿੰਦਾਬਾਦ ਦਾ ਅਧੂਰਾ ਨਾਅਰਾ ਲਾਉਂਦੇ ਰਹੇ।
ਅੱਜ ਵੀ ਖਟਕੜ ਕਲਾਂ ਪਹੁੰਚੇ ਹੋਏ ਨੇ। ਮੁੱਖ ਮੰਤਰੀ ਸਾਹਿਬ ਦਾ ਵੀ ਕਹਿ ਰਿਹਾ ਕਿ ਉੱਥੇ ਪ੍ਰੋਗਰਾਮ ਆ। ਬਹੁਤ ਸਾਰੇ ਐਮਐਲਏ ਜਿਹੜੇ ਉਹ ਇੱਧਰ ਹਸੈਨੀ ਵਾਲਾ ਬਾਰਡਰ ਤੇ ਵੀ ਗਏ ਆ, ਕਿਉਂਕਿ ਲੋਕਾਂ ਨੂੰ ਗੁੰਮਰਾਹ ਕਰਨਾ, ਝੂਠ ਮਾਰਨੇ ਉਹਨਾਂ ਨੇ ਉਹਨਾਂ ਪਵਿੱਤਰ ਜਗ੍ਹਾ ਤੇ ਜਾ ਕੇ, ਤੇ ਜਿਹੜੇ ਝੂਠ ਬੋਲਣੇ ਤੇ ਵੱਡੇ ਵੱਡੇ ਜਿਹੜੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਆਉਣੇ ਨੇ ਕਿ ਅਸੀਂ ਬਈ ਭਗਤ ਸਿੰਘ ਦੇ ਵਾਰਸ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਅਸਲ ਦੇ ਵਿੱਚ ਭਗਤ ਸਿੰਘ ਦੀ ਵਿਚਾਰਧਾਰਾ ਨੌਜਵਾਨਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਨੌਜਵਾਨਾਂ ਨੂੰ ਵੱਡੀ ਪੱਧਰ ਤੇ ਜਿਹੜਾ ਉਹ ਐਮਐਲਏਆਂ ਦੇ ਘਰਾਂ ਵੱਲ ਅੱਜ ਲੈ ਕੇ ਆਏ ਆ ਕਿ ਜੇ ਤੁਸੀਂ ਭਗਤ ਸਿੰਘ ਦਾ ਨਾਮ ਵਰਤ ਕੇ ਸੱਤਾ ਦੇ ਵਿੱਚ ਆਏ ਹੋ ਤੇ ਸ਼ਹੀਦਾਂ ਦੀਆਂ ਜਿੰਨੀਆਂ ਵਿਰਾਸਤਾਂ ਰੁਲ ਰਹੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਸਾਂਭ ਸੰਭਾਲ ਕਰਨ ਲਈ ਇੱਕ ਕਮੇਟੀ ਬਣਾਓ, ਜਨਤਕ ਜਥੇਬੰਦੀਆਂ ਨਾਲ ਲਓ, ਤਾਂ ਜੋ ਸਾਡੇ ਸ਼ਹੀਦਾਂ ਦੀਆਂ ਯਾਦਗਾਰਾਂ, ਜਿਨ੍ਹਾਂ ਨੇ ਸਾਡੇ ਵਾਸਤੇ ਆਪਦੀਆਂ ਜਾਨਾਂ ਕੁਰਬਾਨ ਕਰਤੀਆਂ, ਉਹਨਾਂ ਦੇ ਜਿਹੜੇ ਇਤਿਹਾਸਕ ਟਿਕਾਣੇ ਰੁਲ ਰਹੇ ਨੇ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ, ਉਹਨਾਂ ਦੀ ਦੇਖਭਾਲ ਕੀਤੀ ਜਾਵੇ। ਤੇ ਨਾਲ ਹੀ ਪੰਜਾਬ ਸਰਕਾਰ ਜਿਹੜੀ ਵਾਅਦਾ ਕਰਕੇ ਆਈ ਸੀਗੀ ਕਿ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, ਸਾਡੀ ਸਰਕਾਰ ਬਣਨ ਤੇ ਅਸੀਂ ਜਿਹੜਾ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਾਂਗੇ, ਪਰ ਹੋਇਆ ਕੀ ਕਿ ਨਸ਼ਾ ਖਤਮ ਤਾਂ ਨਹੀਂ ਹੋਇਆ। ਜਿਹੜੇ ਅਕਾਲੀ ਕਾਂਗਰਸੀਆਂ ਦੇ ਜਿਹੜੇ ਨਸ਼ਾ ਵੇਚਣ ਵਾਲੇ ਨਸ਼ੇ ਦੇ ਸੌਦਾਗਰ ਸੀਗੇ, ਉਹ ਬਦਲ ਕੇ ਇਹਨਾਂ ਨੇ ਆਪਦੀ ਪਾਰਟੀ ਦੇ ਬੰਦੇ ਜ਼ਰੂਰ ਲਾ ਲਏ। ਜਿਹੜੇ ਪੁਲਿਸ ਵਾਲੇ ਨਸ਼ਾ ਤਸਕਰਾਂ ਤੋਂ ਹਫਤਾ ਲੈ ਲੈ ਕੇ ਅਕਾਲੀ ਕਾਂਗਰਸੀਆਂ ਨੂੰ ਦਿੰਦੇ ਸੀ, ਉਹ ਆਮ ਆਦਮੀ ਦੇ ਵਿਧਾਇਕਾਂ ਨੂੰ ਜਿਹੜੇ ਉਹ ਦੇਣ ਲੱਗ ਗਏ। ਇੰਨਾ ਕੁ ਜ਼ਰੂਰ ਨਸ਼ਾ ਬੰਦ ਜਿਹੜਾ ਇਹ ਕਹਿੰਦੇ ਸੀ ਕਰਾਂਗੇ, ਉਹ ਇੰਨਾ ਕੁ ਬਦਲ ਜ਼ਰੂਰ ਆਇਆ। ਹੁਣ ਵੀ ਇਹਨਾਂ ਨੇ ਇੱਕ ਚਲਾਇਆ ਹੋਇਆ ਯੁੱਧ ਨਸ਼ਿਆਂ ਵਿਰੁੱਧ, ਤੇ ਅਸੀਂ ਅੱਜ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਤੇ ਇਹਨਾਂ ਦੇ ਬਾਰਾਂ ਦੇ ਵਿੱਚ ਆ ਕੇ ਇਹਨਾਂ ਨੂੰ ਮੰਗ ਪੱਤਰ ਦੇ ਕੇ ਚੱਲੇ ਆ ਕਿ ਜੇ ਵਾਕਈ ਤੁਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਹੋ ਤੇ ਫਿਰ ਡੀਜੀਪੀ ਸ਼ਸ਼ੀਕਾਂਤ ਨੇ ਜੋ ਰਿਪੋਰਟ ਬਾਦਲ ਦੇ ਮੁੱਖ ਮੰਤਰੀ ਹੁੰਦਿਆਂ ਉਹਨੂੰ ਸੌਂਪੀ ਸੀ ਤੇ ਅੱਜ ਤੱਕ ਉਹ ਜਿਹੜੀ ਰੱਦੀ ਵਾਲੀ ਟੋਕਰੀ ਦੇ ਵਿੱਚ ਸਿੱਟੀ ਹੋਈ ਆ, ਉਸ ਰਿਪੋਰਟ ਨੂੰ ਜਨਤਕ ਕਰੋ ਤੇ ਜਿੰਨੇ ਵੀ ਵੱਡੇ ਵੱਡੇ ਮਗਰਮੱਛ ਸੀ, ਚਾਹੇ ਸਿਆਸਤਦਾਨ ਸੀਗੇ, ਚਾਹੇ ਪੁਲਿਸ ਦੇ ਅਧਿਕਾਰੀ ਸੀ, ਚਾਹੇ ਬੀਐਸਐਫ ਵਾਲੇ, ਫੌਜ ਵਾਲੇ, ਜਿਹੜੇ ਜਿਹੜੇ ਵੀ ਨਸ਼ੇ ਦੇ ਧੰਦੇ ਦੇ ਵਿੱਚ ਇਨਵੋਲਵ ਆ, ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਸਿੱਟੋ। ਫਿਰ ਤਾਂ ਅਸੀਂ ਵੀ ਮੰਨ ਜਾਂਗੇ ਕਿ ਹਾਂ ਭਾਈ, ਭਗਵੰਤ ਮਾਨ ਸਰਕਾਰ ਆ ਜਿਹੜੀ ਉਹ ਨਸ਼ੇ ਬੰਦ ਕਰਨਾ ਚਾਹੁੰਦੀ ਹੈ ਪੰਜਾਬ ਦੇ ਵਿੱਚ। ਤੇ ਜਿਹੜਾ ਇਹਨਾਂ ਨੇ ਕਿਹਾ ਕਿ ਅਸੀਂ ਬੁਲਡੋਜ਼ਰ ਚਲਾ ਰਹੇ ਨਸ਼ਾ ਤਸਕਰਾਂ ਦੇ ਘਰਾਂ ਤੇ, ਬਹੁਤ ਸਾਰੇ ਘਰ ਅਜਿਹੇ ਢਾਹ ਰਹੇ ਆ ਜਿਹੜੇ ਸਰਕਾਰੀ ਜਗ੍ਹਾ ਦੇ ਵਿੱਚ ਪਏ ਹੋਏ ਨੇ, ਤੇ ਉਹ ਜਿਹੜੇ ਸਰਕਾਰੀ ਜਗ੍ਹਾ ਦੇ ਵਿੱਚ ਘਰ ਜਿਨ੍ਹਾਂ ਨੇ ਪਾਏ ਹੋਏ ਨੇ, ਜਿਹੜੇ ਕਿ ਨਾਲ ਨਸ਼ੇ ਦਾ ਧੰਦਾ ਵੀ ਕਰਦੇ ਆ, ਨਸ਼ੇ ਦੀ ਕਮਾਈ ਨਾਲ ਬਣਾਏ ਹੋਏ ਨੇ, ਉਹਨਾਂ ਦੇ ਚੰਦ ਕੁ ਲੋਕਾਂ ਦੇ ਘਰ ਢਾਏ ਜਾ ਰਹੇ ਆ। ਜੇ ਘਰ ਢਾਉਣੇ ਆ ਤੇ ਸਵਾਦ ਤਾਂ ਫੇਰ ਆਉਂਦਾ ਜੇ ਮਜੀਠੀਏ ਵਰਗੇ ਦਾ ਘਰ ਢਾਉਣ। ਸਵਾਦ ਤਾਂ ਤਾਂ ਆਊਗਾ ਡੀਜੀਪੀ ਸ਼ਸ਼ੀਕਾਂਤ ਦੀ ਉਹ ਰਿਪੋਰਟ ਚੱਕਣ ਤੇ ਵੱਡੇ ਵੱਡੇ ਮਗਰਮੱਛਾਂ ਨੂੰ ਉਹਨਾਂ ਨੂੰ ਸਾਹਮਣੇ ਲਿਆਉਣ ਤੇ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਣ ਤੇ ਉਹਨਾਂ ਦੇ ਘਰ ਢਾਉਣ, ਤੇ ਫਿਰ ਲੋਕਾਂ ਨੂੰ ਵੀ ਪਤਾ ਲੱਗ ਜੇ ਕਿ ਵਾਕਈ ਪੰਜਾਬ ਸਰਕਾਰ ਜਿਹੜੀ ਉਹ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਚਲਾ ਕੇ ਨਸ਼ਾ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਨ ਲੱਗੀ ਹੋਈ ਆ। ਸਿਰਫ ਤੋਂ ਸਿਰਫ ਡਰਾਮਾ ਕੀਤਾ ਜਾ ਰਿਹਾ। ਜਿੰਨੇ ਦਿਨ ਵੀ ਇਹਨਾਂ ਨੂੰ ਹੋ ਗਏ ਆ ਕਹਿੰਦੇ ਕਿ ਅਸੀਂ ਨਸ਼ਿਆਂ ਖਿਲਾਫ ਯੁੱਧ ਚਲਾਇਆ, ਸੌ ਸੌ ਦੋ ਦੋ ਸੌ ਬੰਦਾ ਪੁਲਿਸ ਦਾ ਜਾ ਕੇ ਪਿੰਡਾਂ ਦੇ ਵਿੱਚ ਜਿਹੜਾ ਉਹ ਗਸ਼ਤ ਕਰਦਾ, ਤਲਾਸ਼ੀ ਕਰਦਾ। ਚਲੋ ਇਹ ਇਸ ਤਰ੍ਹਾਂ ਹੋਣਾ ਚਾਹੀਦਾ, ਪਰ ਹੁੰਦਾ ਕੀ ਆ ਕਿ ਕੋਈ ਸੌ ਗ੍ਰਾਮ ਵਾਲਾ ਫੜ ਲਿਆ, ਕੋਈ ਦੋ ਗ੍ਰਾਮ ਵਾਲਾ, ਕੋਈ ਚਾਰ ਗ੍ਰਾਮ ਵਾਲਾ, ਇੰਨੇ ਕੁ ਜਿਹੜੇ ਇਹ ਨਸ਼ਾ ਤਸਕਰ ਜਿਹੜੇ ਫੜ ਰਹੇ ਆ, ਜਿਹੜੇ ਵੱਡੇ ਮਗਰਮੱਛ ਉਹਨਾਂ ਦੇ ਕਾਰੋਬਾਰ ਜਿਹੜੇ ਉਸੇ ਤਰ੍ਹਾਂ ਜਿਉਂ ਤੇ ਤਿਉਂ ਚੱਲ ਰਹੇ, ਉਹਨਾਂ ਨੇ ਮੂੰਹ ਨਹੀਂ ਹੁੰਦਾ, ਨਾ ਪੁਲਿਸ ਦਾ ਮੂੰਹ ਹੋ ਰਿਹਾ ਨਾ ਸਰਕਾਰ ਦਾ। ਕਿਉਂਕਿ ਇਸ ਕਰਕੇ ਨਹੀਂ ਹੁੰਦਾ ਕਿ ਉਹਨਾਂ ਤੋਂ ਮੋਟੀ ਕਮਾਈ ਇਹਨਾਂ ਦੇ ਘਰਾਂ ਦੇ ਵਿੱਚ ਵੀ ਜਾਂਦੀ ਆ। ਜੇ ਪੰਜਾਬ ਦੇ ਵਿੱਚੋਂ ਪੁਲਿਸ ਤੇ ਸਰਕਾਰ ਨਸ਼ਾ ਖਤਮ ਕਰਦੀ ਆ ਤੇ ਜਿਹੜੀ ਹਰਾਮ ਦੀ ਕਮਾਈ ਨਾਲ ਘਰ ਭਰ ਰਹੇ ਆ, ਫਿਰ ਉਹ ਇਹਨਾਂ ਦੀ ਹਰਾਮ ਦੀ ਕਮਾਈ ਜਿਹੜੀ ਉਹ ਬੰਦ ਹੋ ਜਾਊਗੀ। ਇਸ ਕਰਕੇ ਨਸ਼ਾ ਜਿਹੜਾ ਉਹ ਖਤਮ ਨਹੀਂ ਕਰਨਾ ਚਾਹੁੰਦੇ। ਅੱਜ ਦੀ ਸਾਡੀ ਇਹ ਵੀ ਮੰਗ ਸੀਗੀ ਕਿ ਜੇ ਜਵਾਨੀ ਨੂੰ ਨਸ਼ੇ ਤੋਂ ਪਿੱਛੇ ਕਰਨਾ ਚਾਹੁੰਦੇ ਆ, ਜਵਾਨੀ ਨੂੰ ਨਸ਼ਿਆਂ ਤੋਂ ਪਾਸੇ ਕਰਨਾ ਚਾਹੁੰਦੇ ਆ, ਤੇ ਨੌਜਵਾਨਾਂ ਲਈ ਜਿਹੜੇ ਵਧੀਆ ਰੁਜ਼ਗਾਰ ਦੇ ਪ੍ਰਬੰਧ ਆ ਜਿਹੜੇ ਉਹ ਕੀਤੇ ਜਾਣੇ ਚਾਹੀਦੇ ਆ। ਜਿੰਨਾ ਟਾਈਮ ਉਹਨਾਂ ਨੂੰ ਸਰਕਾਰੀ ਕੋਈ ਨੌਕਰੀਆਂ ਨਹੀਂ ਮਿਲਦੀਆਂ, ਓਨਾ ਸਮਾਂ ਨੌਜਵਾਨਾਂ ਨੂੰ ਜਿਹੜੇ ਬੇਰੁਜ਼ਗਾਰੀ ਭੱਤੇ ਆ ਉਹ ਮਿਲਣੇ ਚਾਹੀਦੇ ਆ। ਤੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਖੇਡ ਗਰਾਊਂਡਾਂ ਦਾ ਪ੍ਰਬੰਧ ਹੋਣਾ ਚਾਹੀਦਾ। ਹਰੇਕ ਪਿੰਡ ਦੇ ਵਿੱਚ ਖੇਡ ਗਰਾਊਂਡ ਹੋਵੇ, ਖੇਡਾਂ ਦਾ ਆਧੁਨਿਕ ਢਾਂਚਾ ਜਿਹੜਾ ਉਸਾਰਿਆ ਜਾਣਾ ਚਾਹੀਦਾ, ਨਾਲ ਹੀ ਖੇਡਾਂ ਦਾ ਸਮਾਨ ਆ ਜਿਹੜਾ ਪਿੰਡਾਂ ਦੇ ਵਿੱਚ ਗਰਾਊਂਡਾਂ ਦੇ ਵਿੱਚ ਉਹ ਮੁਹੱਈਆ ਕਰਾਇਆ ਜਾਣਾ ਚਾਹੀਦਾ। ਤੇ ਨੌਜਵਾਨਾਂ ਲਈ ਜਿਮ ਦਾ ਪ੍ਰਬੰਧ ਹੋਣਾ ਚਾਹੀਦਾ, ਡਾਈਟ ਦਾ ਪ੍ਰਬੰਧ ਹੋਣਾ ਚਾਹੀਦਾ ਤੇ ਨਾਲ ਹੀ ਇੱਕ ਕੋਚ ਦਾ ਪ੍ਰਬੰਧ ਵੀ ਕੀਤਾ ਜਾ ਸਕੇ ਜਿਹੜਾ ਕਿ ਨੌਜਵਾਨਾਂ ਨੂੰ ਟ੍ਰੇਨਿੰਗ ਦੇਵੇ, ਖਿਡਾਰੀ ਵਧੀਆ ਉੱਚ ਪੱਧਰ ਦੇ ਬਣਾਵੇ। ਤੇ ਜਿਹੜੇ ਜਿਹੜੇ ਵੀ ਪੱਧਰ ਦੀ ਕੋਈ ਖੇਡ ਖੇਡਦਾ, ਚਾਹੇ ਬਲਾਕ ਪੱਧਰੀ, ਜ਼ਿਲ੍ਹਾ ਪੱਧਰੀ, ਚਾਹੇ ਸਟੇਟ ਪੱਧਰੀ, ਚਾਹੇ ਨੈਸ਼ਨਲ ਦੀ, ਤੇ ਉਸ ਹਿਸਾਬ ਦੇ ਨਾਲ ਖਿਡਾਰੀਆਂ ਨੂੰ ਜਿਹੜੀਆਂ ਉਹ ਸਰਕਾਰ ਨੌਕਰੀ ਵੀ ਦੇਵੇ, ਤਾਂ ਜੋ ਉਤਸ਼ਾਹਿਤ ਹੋ ਕੇ ਨੌਜਵਾਨ ਨਸ਼ਿਆਂ ਵਾਲੇ ਪਾਸਿਓਂ ਹਟ ਕੇ ਖੇਡਾਂ ਵਾਲੇ ਪਾਸੇ ਆਉਣ। ਜੇਕਰ ਅਸੀਂ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਪਾਸੇ ਕਰਨਾ ਚਾਹੁੰਦੇ ਆ ਤੇ ਸਾਨੂੰ ਜਿਹੜੇ ਗਰਾਊਂਡ ਆ ਉਹ ਨੌਜਵਾਨੀ ਨਾਲ ਭਰਨੇ ਪੈਣਗੇ। ਨੌਜਵਾਨ ਗਰਾਊਂਡਾਂ ਦੇ ਵਿੱਚ ਤਾਂ ਹੀ ਜੁੜਨਗੇ ਜੇ ਗਰਾਊਂਡਾਂ ਦੇ ਵਿੱਚ ਉਹਨਾਂ ਨੂੰ ਲੱਗੂਗਾ ਕਿ ਇੱਥੇ ਵੀ ਸਾਡਾ ਚੰਗਾ ਭਵਿੱਖ ਆ ਜਿਹੜਾ ਉਹ ਬਣ ਸਕਦਾ। ਸਰਕਾਰ ਤੋਂ ਅੱਜ ਇਹ ਵੀ ਮੰਗ ਕਰਨ ਵਾਸਤੇ ਆਏ ਆ। ਨਾਲ ਹੀ ਸਾਡੀ ਮੰਗ ਇਹ ਵੀ ਹੈਗੀ ਆ ਕਿ ਜਿੰਨੇ ਵੀ ਸਰਕਾਰੀ ਅਦਾਰਿਆਂ ਦੇ ਵਿੱਚ ਖਾਲੀ ਅਸਾਮੀਆਂ ਖਾਲੀ ਪਈਆਂ ਨੇ, ਉਹ ਸਾਰੀਆਂ ਭਰਤੀਆਂ ਤੁਰੰਤ ਖੋਲ੍ਹੀਆਂ ਜਾਣ ਤੇ ਖਾਲੀ ਅਸਾਮੀਆਂ ਨੂੰ ਜਿਹੜਾ ਤੁਰੰਤ ਜਿਹੜਾ ਉਹ ਭਰਿਆ ਜਾਣਾ ਚਾਹੀਦਾ। ਵੱਡੀ ਪੱਧਰ ਤੇ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਆ ਉਹ ਮਿਲ ਸਕਦਾ। ਅੱਜ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਐਮਐਲਏਆਂ ਦੇ ਘਰਾਂ ਵੱਲ ਤਾਂ ਹੀ ਆਏ ਆ ਕਿ ਅਸੀਂ ਸਿਰਫ ਤੋਂ ਸਿਰਫ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਹੋਵੇ ਚਾਹੇ ਜਨਮ ਦਿਹਾੜਾ ਹੋਵੇ, ਅਸੀਂ ਉਹਨਾਂ ਨੂੰ ਖਾਨਾ ਪੂਰਤੀ ਵਾਸਤੇ ਨਹੀਂ ਮਨਾਉਂਦੇਗੇ। ਅਸੀਂ ਜਿਸ ਰਸਤੇ ਤੇ ਚੱਲ ਕੇ ਭਗਤ ਸਿੰਘ ਹੋਰਾਂ ਨੇ ਇੱਥੇ ਬਰਾਬਰੀ ਦਾ ਸਮਾਜ ਸਿਰਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਜਿਸ ਸਮਾਜ ਦੇ ਵਿੱਚ ਉਹ ਚਾਹੁੰਦੇ ਸੀਗੇ ਕਿ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਤੇ ਸਮਾਜਿਕ ਤੌਰ ਤੇ ਇੱਥੇ ਬਰਾਬਰੀ ਹੋਣੀ ਚਾਹੀਦੀ ਆ, ਉਸ ਤਰ੍ਹਾਂ ਦੀ ਬਰਾਬਰੀ ਦਾ ਜਿਹੜਾ ਉਹਨਾਂ ਦਾ ਸੁਪਨਾ ਜਿਹੜਾ ਅੱਜ ਵੀ ਅਧੂਰਾ ਪਿਆ, ਉਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਅਸੀਂ ਜਵਾਨੀ ਨੂੰ ਉਸ ਰਸਤੇ ਤੋਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਹੀ ਅੱਜ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਜਿਹੜੇ ਐਮਐਲਏਆਂ ਦੇ ਘਰਾਂ ਦੇ ਵੱਲ ਲੈ ਕੇ ਆਏ ਆ, ਮਾਰਚ ਕਰਕੇ ਮੰਗ ਪੱਤਰ ਦਿੱਤੇ ਨੇ ਕਿ ਪੰਜਾਬ ਦੀ ਜਵਾਨੀ ਚਾਹੁੰਦੀ ਆ ਕਿ ਸਾਡੇ ਸ਼ਹੀਦਾਂ ਦਾ ਇਤਿਹਾਸ ਆ ਜਿਹੜਾ ਉਹ ਸਾਡੇ ਤਾਈਂ ਪਹੁੰਚਣਾ ਚਾਹੀਦਾ, ਸਾਡੇ ਸਿਲੇਬਸਾਂ ਦੇ ਵਿੱਚ ਹੋਣਾ ਚਾਹੀਦਾ, ਨਾ ਕਿ ਜਿਵੇਂ ਪਿਛਲੇ ਸਮੇਂ ਤੋਂ ਲੈ ਕੇ ਜਿਹੜੀਆਂ ਅਸੀਂ ਵੀ ਪੜ੍ਹਦੇ ਰਹੇ ਹਾਂ ਕਿ ਭਗਤ ਸਿੰਘ ਹੋਰਾਂ ਦਾ ਕਿਤਾਬਾਂ ਦੇ ਵਿੱਚ ਇੱਕ ਹੁੰਦੀ ਸੀ ਕਵਿਤਾ ਕਿ ਦੰਬੂਖਾਂ ਬੀਜਣ ਵਾਲਾ, ਉਹ ਅੱਜ ਲੱਭਦੀ ਨਹੀਂ ਕਿਤੇ।
ਹੌਲੀ ਹੌਲੀ ਪਾਸ਼ ਦੀਆਂ ਕਵਿਤਾਵਾਂ ਜਿਹੜੀਆਂ ਉਹ ਵੀ ਖਤਮ ਕੀਤੀਆਂ ਜਾ ਰਹੀਆਂ। ਸਾਡੇ ਇਤਿਹਾਸ ਨੂੰ ਸਿਲੇਬਸਾਂ ਦੇ ਵਿੱਚੋਂ ਖਤਮ ਕਰਨ ਦੀਆਂ ਕੋਸ਼ਿਸ਼ਾਂ ਇਹਨਾਂ ਸਰਕਾਰਾਂ ਦੀਆਂ ਲਗਾਤਾਰ ਜਾਰੀ ਨੇ। ਜਿੰਨਾ ਕੁ ਇਹਨਾਂ ਨੂੰ ਫਾਇਦਾ ਦਿੰਦਾ, ਚਾਹੇ ਉਹ ਜਿਵੇਂ ਬੀਜੇਪੀ ਕਹਿ ਰਹੀ ਆ ਕਿ ਅਸੀਂ ਇੱਥੇ ਹਿੰਦੂ ਰਾਸ਼ਟਰ ਐਲਾਨਣਾ, ਜਿੰਨਾ ਕੁ ਉਹਨਾਂ ਨੂੰ ਸੂਟ ਕਰਦਾ ਓਨਾ ਕੁ ਇਤਿਹਾਸ ਆ ਜਿਹੜਾ ਉਹਨੂੰ ਤਰੋੜ ਮਰੋੜ ਕੇ ਆਪਦੇ ਢੰਗ ਤਰੀਕੇ ਨਾਲ ਜਿਹੜਾ ਉਹ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ। ਅੱਜ ਪੰਜਾਬ ਦੀ ਜਵਾਨੀ ਦੀ ਇਹ ਮੰਗ ਆ ਕਿ ਸਾਡੇ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਉੱਪਰ ਜਿਹੜੀਆਂ ਉਹ ਲਾਇਬ੍ਰੇਰੀਆਂ, ਮਿਊਜ਼ੀਅਮ ਬਣਨੇ ਚਾਹੀਦੇ ਆ ਤੇ ਉਹਨਾਂ ਦਾ ਇਤਿਹਾਸ ਜਿਹੜਾ ਉੱਥੇ ਰੱਖਿਆ ਜਾਣਾ ਚਾਹੀਦਾ, ਤਾਂ ਜੋ ਪੰਜਾਬ ਦੀ ਜਵਾਨੀ ਸਾਡੇ ਉਹਨਾਂ ਸ਼ਹੀਦਾਂ ਦੇ ਰਸਤੇ ਤੇ ਚੱਲ ਸਕੇ, ਉਹਨਾਂ ਦੇ ਇਤਿਹਾਸ ਨੂੰ ਜਾਣੂ ਹੋ ਸਕੇ। ਤੇ ਜਿੰਨਾ ਗੰਦ ਇਹਨਾਂ ਸਰਕਾਰਾਂ ਨੇ ਸਾਡੇ ਦੇਸ਼ ਦੇ ਵਿੱਚ ਇਹ ਗਲਿਆ ਸੜਿਆ ਸਿਸਟਮ ਆ ਜਿਹੜਾ ਉਹਨੂੰ ਬਦਲਣ ਦੀ ਲੜਾਈ ਜਿਸ ਤਰ੍ਹਾਂ ਭਗਤ ਸਿੰਘ ਹੋਰਾਂ ਨੇ ਲੜੀ ਸੀ, ਫਿਰ ਤੋਂ ਜਵਾਨੀ ਜਿਹੜੀ ਉਹਨਾਂ ਦੇ ਰਸਤੇ ਤੇ ਚੱਲ ਕੇ ਇਸ ਗਲੇ ਸੜੇ ਸਿਸਟਮ ਨੂੰ ਬਦਲਣ ਦੀ ਲੜਾਈ ਜਿਹੜੀ ਉਹ ਲੜ ਸਕੇ।